ਸਟੂਡੈਂਟਸ, ਮੇਰੇ ਬਾਰੇ ਇੱਕ ਬੜੀ ਮਸ਼ਹੂਰ ਗੱਲ ਹੈ ਕਿ ਜਦੋਂ ਮੈਂ ਇੰਡੀਆ ਵਿੱਚ ਸੀ, ਮੈਂ ਅੰਗਰੇਜ਼ੀ ਵਿੱਚ ਲਿਖਦਾ ਸੀ ਤੇ ਅੰਗਰੇਜ਼ਾਂ ਦੇ ਦੇਸ਼ ਵਿੱਚ ਜਾ ਕੇ ਹੁਣ ਮੈਂ ਪੰਜਾਬੀ ਵਿੱਚ ਲਿਖਦਾ, ਕਿਉਂਕਿ ਮੇਰਾ ਪਿਛੋਕੜ ਇੰਡੀਅਨ ਏਅਰ ਫੋਰਸ ਦੇ ਨਾਲ ਸੀ ਤੇ ਇੰਡੀਅਨ ਏਅਰ ਫੋਰਸ ਦੇ ਉੱਤੇ ਪੰਜਾਬੀ ਵਿੱਚ ਪਹਿਲੀ ਪੁਸਤਕ ਵੀ ਮੈਂ ਹੀ ਲਿਖੀ ਹੈ, ਯਾਦਾਂ ਫਾਈਟਰ ਨਾਲ ਦੀ। ਮੇਰਾ ਵਿਸ਼ਾ ਸਾਹਿਤ ਨਾਲ ਬੇਸ਼ੱਕ ਸੰਬੰਧਿਤ ਹੈ, ਲੇਕਿਨ ਮੈਂ ਇਹ ਜਿਹੜੇ ਨਵੀਂ ਪੀੜ੍ਹੀ ਦੇ ਕੁਝ ਵਿਦਿਆਰਥੀ ਹੈ, ਇਹਨਾਂ ਨੂੰ ਵੀ ਕੁਝ ਦੱਸਣਾ ਚਾਹੁੰਦਾ ਆਪਣਾ ਐਕਸਪੀਰੀਅੰਸ। ਮੈਂ ਉੱਥੇ ਸਿਕਿਉਰਿਟੀ 'ਚ ਕੰਮ ਕੀਤਾ। ਉਹਨਾਂ ਦਿਨਾਂ ਦੇ ਵਿੱਚ ਜਦੋਂ ਕਿਸੇ ਪਗੜੀ ਵਾਲੇ ਨੂੰ ਕੋਈ ਫਾਰਮ ਨਹੀਂ ਸੀ ਦਿੰਦਾ। ਮੈਂ ਇੱਕ ਬੜੀ ਨਾਮਵਰ ਕੰਪਨੀ 'ਚ ਸਿਕਿਉਰਿਟੀ ਸੁਪਰਵਾਈਜ਼ਰ ਐਂਡ 'ਚ ਮੈਨੇਜਰ ਵੀ ਬਣ ਗਿਆ ਸੀ, ਰਿਟਾਇਰ ਹੋਇਆ। ਔਰ ਮੇਰੇ ਕੋਲੇ ਉੱਥੇ ਜਿਹੜੇ ਇੱਥੋਂ ਹੁਣ ਜਦੋਂ ਆਈਦਾ ਦੇਖੀਦੇ, ਉਹ ਵੀ ਆਈਲੈਟਸ ਕਰ ਰਿਹਾ, ਉਹ ਵੀ ਕਰ ਰਿਹਾ। ਜਿਹੜੇ ਪੁਆਇੰਟ ਸਿਸਟਮ ਤੇ ਜਾਂਦੇ ਸੀ ਇੱਥੋਂ ਸਟੂਡੈਂਟਸ ਜਾਂ ਸਟੱਡੀ ਕਰਨ ਵਾਸਤੇ ਜਾਂਦੇ ਆ, ਉਹ ਸਿਕਿਉਰਿਟੀ ਦੀ ਜੌਬ ਕਰਦੇ ਸੀ, ਕਿਉਂਕਿ ਹੌਲੀ ਹੌਲੀ ਜਦੋਂ ਪਤਾ ਲੱਗਾ ਇੰਡੀਅਨ ਏਅਰ ਫੋਰਸ ਵਾਲੇ, ਆਰਮੀ ਵਾਲੇ ਆ ਗਏ, ਉਹਨਾਂ ਨੂੰ ਪਤਾ ਲੱਗਾ ਅੱਛੀ ਹੈ, ਤੇ ਉਹ ਸਿਕਿਉਰਿਟੀ ਵਗੈਰਾ ਦੇ ਵਿੱਚ ਆਉਣ ਲੈਣ ਲੱਗੇ ਤੇ ਇਹ ਵੀ ਕਰਨ ਲੱਗ ਗਏ। ਹੁਣ ਮੈਂ ਜਿੰਨੇ ਇਹ ਨਵੇਂ ਸਟੂਡੈਂਟਸ ਜਾ ਰਹੇ ਆ, ਬੜੀ ਸੁਣਨ ਵਾਲੀ ਔਰ ਧਿਆਨ ਵਾਲੀ ਗੱਲ ਆ ਐਕਸਪੀਰੀਅੰਸ ਦੀ। ਮੈਨੂੰ ਉੱਥੇ ਆਮ ਲੋਕ ਕਹਿੰਦੇ ਵੀ ਬਰਾੜ ਸਿਕਿਉਰਿਟੀ ਵਾਲਾ ਹੀ ਆ। ਤੇ ਉੱਥੇ ਕੀ ਹੋਇਆ, ਜਦੋਂ ਸਿਕਿਉਰਿਟੀ ਦੀ ਜੌਬ ਕਰਦੇ ਆ, ਦੋ ਤਰ੍ਹਾਂ ਦੇ ਸਟੂਡੈਂਟ ਜਾਂਦੇ ਆ। ਇੱਕ ਤਾਂ ਨਕਲ ਮਾਰ ਕੇ ਡਿਗਰੀ ਕਰਕੇ ਜਾਂਦੇ ਆ ਔਰ ਇੱਕ they are really student. ਔਰ ਮੈਂ ਦੇਖਿਆ ਇੱਥੋਂ post graduate students, they are not able to write, sorry, ਉਹ ਆਪਣੀ ਸਿਕਿਉਰਿਟੀ ਰਿਪੋਰਟ ਵੀ ਸਹੀ ਤਰ੍ਹਾਂ ਨਹੀਂ ਲਿਖਣੀ ਆਉਂਦੀ। ਪੱਕੀ ਉਦਾਹਰਨ ਮੈਂ ਤੁਹਾਨੂੰ ਦੇ ਰਿਹਾ। ਹੁਣ ਇੱਕ ਫੀਲਡ ਲਵਾਂਗਾ, ਵੈਟਰਨਰੀ ਡਾਕਟਰਸ। ਕੁਝ ਉਹਨਾਂ ਨੇ ਇੱਕ ਇੰਗਲਿਸ਼ ਦਾ ਟੈਸਟ ਰੱਖਿਆ ਹੋਇਆ ਔਰ ਉਹਦੇ ਵਿੱਚ ਉਹ ਟੈਸਟ ਨਹੀਂ ਪਾਸ ਕਰ ਸਕੇ ਔਰ ਉੱਥੇ ਯੂਨੀਅਨ ਬਣ ਗਈਆਂ। ਜਿੰਨੇ ਵੀ ਇੰਡੀਅਨ ਵੈਟਰਨਰੀ ਦੇ ਡਾਕਟਰ ਗਏ ਆ, ਇੱਕ ਗਰੁੱਪ ਹੈ ਜਿਹੜਾ ਟੈਸਟ ਪਾਸ ਕਰਦਾ, ਉਹਨਾਂ ਦੀ ਅਲੱਗ ਯੂਨੀਅਨ ਆ, ਦੂਸਰਿਆਂ ਦੀ ਵੱਖਰੀ ਆ। ਇਨ ਫੈਕਟ ਸੱਚਾਈ ਇਹ ਹੈ ਕਿ ਜਿਹੜੇ ਇੰਟੈਲੀਜੈਂਟ ਆ, ਉਹ ਪਾਸ ਕਰ ਗਏ, ਉਹ ਗਰੁੱਪ ਵੱਖਰਾ, ਦੂਜਾ ਵੱਖਰਾ। ਔਰ ਮੇਰੀ ਬੇਨਤੀ ਇਹ ਹੈ ਇਹਨਾਂ ਸਟੂਡੈਂਟਸ ਨੂੰ, ਯੂ ਆਪਣੇ ਕੰਮ ਦੇ ਵਿੱਚ ਪ੍ਰੋਫੈਸ਼ਨਲ ਪ੍ਰੋਫੈਸ਼ਨ ਹੋ ਕੇ ਜਾਓ ਔਰ ਜਾਣ ਤੋਂ ਪਹਿਲਾਂ ਇੰਗਲਿਸ਼ ਦੇ ਲੈਸਨ ਲਵੋ, ਇੰਗਲਿਸ਼ ਸਪੀਕਿੰਗ ਦੇ ਸਪੈਸ਼ਲੀ, ਕਿਉਂਕਿ ਜਿਹੜੀ ਸਲੈਂਗ ਇੰਗਲਿਸ਼ ਹੈ, ਉੱਥੇ ਲਿਖਣੀ ਬੜੀ ਸੌਖੀ ਹੈ, ਬੋਲਣੀ ਵੀ ਸੌਖੀ ਹੈ, ਪਰ ਸਮਝਣੀ ਬੜੀ ਔਖੀ ਹੈ। ਇਹ ਮੈਂ ਤੁਹਾਨੂੰ ਮੈਸੇਜ ਦੇਣਾ ਚਾਹੁੰਦਾ। ਟਾਈਮ ਘੱਟ ਹੈ।